ਉਹ ਆਂਹਦਾ ਤੁਸੀਂ ਸੇਵਾ ਨਹੀਂ ਕਰਨ ਡੇ, ਆਂਹਦਾ ਤੁਸੀਂ ਤੇ ਭੱਠਾ ਬਾਲੀ ਜਾਂਦੇ ਈ। ਉਹਨੇ ਕਿਉਂ ਕਹੀ ਇਹ ਗੱਲ? ਉਹਨੇ ਇਸ ਕਰਕੇ ਕਹੀ, ਆਂਹਦਾ ਵੀ ਪਿੰਡ ਦੇ ਵਿੱਚ ਕਈ ਐਸੇ ਘਰ ਨੇ ਜਿਨ੍ਹਾਂ ਦਾ ਨੁਕਸਾਨ ਕੋਈ ਨਹੀਂ ਹੋਇਆ, ਉਹਨਾਂ ਨੇ ਘਰ ਇੰਨੇ ਭਰ ਲਏ ਨੇ ਵੀ ਕੱਲ੍ਹ ਨੂੰ ਉਹਨਾਂ ਨੇ ਜਦੋਂ ਕੰਮ ਦੀ ਜ਼ਰੂਰਤ ਪਈ ਤੇ ਕੰਮ ਕਰਨ ਘਰੋਂ ਨਹੀਂ ਨਿਕਲਣਾ, ਕਿਉਂਕਿ ਘਰੇ ਪਹਿਲਾਂ ਹੀ ਭੰਡਾਰ ਬਥੇਰੇ। ਰਾਸ਼ਨ ਕਾਫੀ ਹੱਦ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਗਿਆ ਹੈ। ਕੋਈ ਵਿਰਲਾ ਟਾਵਾਂ ਉਹ ਵੀ ਆਉਂਦਾ ਜਿਹਨੂੰ ਰਾਸ਼ਨ ਦੀ ਵੀ ਜ਼ਰੂਰਤ ਆ, ਪਰ ਜ਼ਿਆਦਾਤਰ ਜਿਹੜੇ ਜ਼ਿਮੀਂਦਾਰ ਲੋਕ ਆਉਂਦੇ ਆ ਵਿਚਾਰੇ, ਉਹ ਇਹੀ ਮੰਗਦੇ ਆ ਕਿ ਜੇ ਪਸ਼ੂਆਂ ਲਈ ਚਾਰਾ ਤੇ ਤਰਪਾਲਾਂ ਸਾਨੂੰ ਜਿਹੜੀਆਂ ਮਿਲ ਜਾਣ, ਉਹਦੀ ਜਿਹੜੀ ਅਜੇ ਥੋੜ੍ਹੀ ਸ਼ਾਰਟੇਜ ਚੱਲਦੀ ਪਈ ਆ। ਸੰਗਤ ਦਾ ਦਸਵੰਧ ਆ, ਕਿਸੇ ਦੀ ਹਰਾਮ ਦੀ ਕਮਾਈ ਨਹੀਂ ਹੈਗੀ। ਤੇ ਸਾਡੇ ਸਿੱਖਾਂ ਦੇ ਵਿੱਚ ਇਹ ਗੱਲ ਹੈ ਵੀ ਜਿਹੜਾ ਦਸਵੰਧ ਹੁੰਦਾ ਨਾ, ਇਹ ਜ਼ਹਿਰ ਦੇ ਬਰਾਬਰ ਹੁੰਦਾ। ਇਹਨੂੰ ਜੇ ਸਹੀ ਵਰਤ ਲੋਗੇ ਤੇ ਇਹ ਦਵਾਈ ਦਾ ਕੰਮ ਕਰ ਜਾਂਦਾ ਆ, ਜੇ ਇਹਨੂੰ ਨਜਾਇਜ਼ ਦਓਗੇ ਤੇ ਤੁਹਾਨੂੰ ਮਾਰੇਗਾ। ਪਰ ਜ਼ਿੰਮੇਵਾਰੀ ਕਿਸੇ ਤਰੀਕੇ ਕਾਰ ਦੇ ਨਾਲ ਵੰਡਣੀ ਪੈਣੀ ਹੈ ਸਾਨੂੰ। ਐਦਾਂ ਇਹ ਨਹੀਂ ਸਾਡੇ ਕੋਲ ਇਹਦਾ ਸੈੱਟ ਆਉਣਾ। ਐਦਾਂ 10-10 ਪਿੰਡ ਗੋਦ ਲੈ ਕੇ ਕੀ ਕਰਾਂਗੇ? ਉਹ ਤਰੀਕੇ ਦੇ ਨਾਲ ਗੋਦ ਲਏ ਜਾਣ, ਤਰੀਕੇ ਦੇ ਨਾਲ ਉਹਨਾਂ ਨੂੰ ਸਾਂਭਿਆ ਜਾਵੇ। ਕਲਾਕਾਰਾਂ ਨੂੰ ਵੀ ਸਾਡੀ ਇਹ ਰਿਕੁਐਸਟ ਹੋਏਗੀ ਵੀ ਤੁਸੀਂ ਵੀ ਆਪਣੇ ਨੁਮਾਇੰਦੇ ਉਸ ਇਕੱਤਰਤਾ ਦੇ ਵਿੱਚ ਭੇਜਿਓ, ਤਾਂ ਕਿ ਅਸੀਂ ਪਿੰਡਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੰਡ ਸਕੀਏ ਵੀ ਭਾਈ ਜੇ ਤੁਸੀਂ 10 ਪਿੰਡ ਲੈਣੇ ਨੇ, ਤੁਸੀਂ ਆਹ ਲੈ ਲਓ, ਦੂਜਾ ਬੰਦਾ ਆਹ ਲੈ ਲੇ, ਤੀਜੀ ਸੰਸਥਾ ਆਹ ਲੈ ਲੇ, ਪੰਜਵੀਂ ਸੰਸਥਾ ਆਹ ਲੈ ਲੇ। ਜੇ 200, 300, 400 ਪਿੰਡ Punjab ਦਾ ਮਾਰ ਹੇਠ ਵੀ ਆਇਆ ਹੋਵੇ, ਮੰਨ ਲਓ ਮੈਕਸੀਮਮ ਮੈਂ ਕਹਿੰਦਾ 1200 ਪਿੰਡ ਵੀ ਆਇਆ ਹੋਵੇ, ਤੇ ਮੈਨੂੰ ਨਹੀਂ ਲੱਗਦਾ ਵੀ 100 ਤੋਂ ਘੱਟ ਸੰਸਥਾਵਾਂ ਹੈਗੀਆਂ। ਸਾਰੀਆਂ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਨੇ, ਇਹਨਾਂ ਦੇ ਨੁਮਾਇੰਦੇ ਪਹਿਲਾਂ ਇੱਕ ਜਗ੍ਹਾ ਤੇ ਬਹਿਣ, ਜ਼ਿੰਮੇਵਾਰ ਬੰਦੇ, ਫਿਰ ਉਹ ਅਸੀਂ ਏਰੀਏ ਵੰਡੀਏ ਤੇ ਏਰੀਆ ਵਾਈਜ਼ ਕੈਂਪ ਵੰਡੀਏ। ਇੱਕ ਜਗ੍ਹਾ ਤੇ ਚਾਰ ਚਾਰ ਪੰਜ ਪੰਜ ਕੈਂਪ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਇੱਕ ਜਗ੍ਹਾ ਤੇ ਇੱਕ ਕੈਂਪ ਲੱਗਾ ਹੋਵੇ, ਉਹਦੇ ਆਲੇ ਦੁਆਲੇ ਦੇ ਪਿੰਡਾਂ ਨੂੰ ਉਹ ਕਵਰ ਕਰੇ।
ਅਜਨਾਲਾ ਵਿਖੇ ਮੌਜੂਦ ਹਾਂ। ਇਹ ਰਾਹਤ ਕੈਂਪ ਹੈ ਜਿਹੜਾ ਲਗਾਤਾਰ ਲੋਕਾਂ ਦੀ ਸੇਵਾ ਦੇ ਲਈ ਚੱਲ ਰਿਹਾ। ਬਾਈ ਪਰਮਜੀਤ ਸਿੰਘ ਮੰਡਹੂਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਇਸ ਕੈਂਪ ਨੂੰ ਔਰ ਇੱਥੋਂ ਦੇ ਸਾਰੀਆਂ ਚੀਜ਼ਾਂ ਨੂੰ ਦੇਖ ਰੇਖ ਕਰ ਰਹੇ ਨੇ। ਬਾਈ, ਕਿਸ ਤਰੀਕੇ ਦੇ ਹਾਲਾਤ ਨੇ ਔਰ ਕਿਹੜੀਆਂ ਚੀਜ਼ਾਂ ਦੀ ਹੁਣ ਜ਼ਿਆਦੀ ਜ਼ਰੂਰਤ ਹੈ? ਸੰਗਤ ਕਿਉਂਕਿ ਲਗਾਤਾਰ ਰਾਸ਼ਨ ਐਂਡ ਆਲ ਇਹੋ ਜਿਹੀਆਂ ਚੀਜ਼ਾਂ ਲੈ ਕੇ ਆ ਰਹੇ ਨੇ, ਪਰ ਤੁਸੀਂ ਇੱਥੇ ਕਨੈਕਟਡ ਹੋ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਖਾਸ ਤੌਰ ਤੇ ਜ਼ਰੂਰਤ ਹੈ?
ਵੇਖੋ, ਹਾਲ ਦੀ ਘੜੀ ਹੁਣ ਜਿਹੜੀਆਂ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਪੈਂਦੀ, ਉਹਦੇ 'ਚ ਹੈਗਾ ਵਾ ਡੰਗਰਾਂ ਦਾ ਚਾਰਾ ਤੇ ਤਰਪਾਲਾਂ। ਇਹ ਦੋ ਚੀਜ਼ਾਂ ਦੀ ਜ਼ਰੂਰਤ ਪੈਣ ਡਈ, ਕਿਉਂਕਿ ਮੌਸਮ ਅਜੇ ਠੀਕ ਨਹੀਂ ਹੋਣ ਡਿਆ ਤੇ ਤਰਪਾਲਾਂ ਲੋਕਾਂ ਦੇ ਕੋਠੇ ਵੀ ਚੋਣ ਲੱਗ ਪਏ ਆ, ਜਿੰਨਾ ਰਚਵਾਂ ਮੀਂਹ ਪੈਣ ਡਿਆ। ਤੇ ਉਹਨਾਂ ਨੇ ਕਈਆਂ ਨੇ ਤੇ ਸਮਾਨ ਹੀ ਵਿਚਾਰਿਆਂ ਕੋਠਿਆਂ ਤੇ ਚਾੜ੍ਹਿਆ ਉਹਨਾਂ ਦੇ ਵੀ ਜਿਹੜਾ, ਸੋ ਜ਼ਿਆਦਾ ਡਿਮਾਂਡ ਤਰਪਾਲਾਂ ਦੀ ਆ ਤੇ ਪਸ਼ੂਆਂ ਦੇ ਚਾਰੇ ਦੀ ਆ ਇਸ ਟਾਈਮ। ਰਾਸ਼ਨ ਕਾਫੀ ਹੱਦ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਗਿਆ ਹੈ। ਕੋਈ ਵਿਰਲਾ ਟਾਵਾਂ ਉਹ ਵੀ ਆਉਂਦਾ ਜਿਹਨੂੰ ਰਾਸ਼ਨ ਦੀ ਵੀ ਜ਼ਰੂਰਤ ਆ, ਪਰ ਜ਼ਿਆਦਾਤਰ ਜਿਹੜੇ ਜ਼ਿਮੀਂਦਾਰ ਲੋਕ ਆਉਂਦੇ ਆ ਵਿਚਾਰੇ, ਉਹ ਇਹੀ ਮੰਗਦੇ ਆ ਕਿ ਜੇ ਪਸ਼ੂਆਂ ਲਈ ਚਾਰਾ ਤੇ ਤਰਪਾਲਾਂ ਸਾਨੂੰ ਜਿਹੜੀਆਂ ਮਿਲ ਜਾਣ, ਉਹਦੀ ਜਿਹੜੀ ਅਜੇ ਥੋੜ੍ਹੀ ਸ਼ਾਰਟੇਜ ਚੱਲਦੀ ਪਈ ਆ। ਜਿੰਨਾ ਆ ਰਿਹਾ ਪਹੁੰਚਾਈ ਜਾ ਰਹੇ ਆ, ਕੋਸ਼ਿਸ਼ ਜਾਰੀ ਆ, ਪਰ ਅਜੇ ਵੀ ਇਹ ਚੀਜ਼ਾਂ ਜਿਹੜੀਆਂ ਨੇ ਦੋ, ਇਹ ਨਹੀਂ ਪੂਰੀਆਂ ਹੋ ਰਹੀਆਂ। ਬਾਕੀ ਜਿਹੜਾ ਉਹ ਗੁਰੂ ਮਹਾਰਾਜ ਦੀ ਪੂਰੀ ਕਿਰਪਾ ਹੈ, ਉਹ ਕੋਈ ਹੈ ਨਹੀਂ।
ਆਲੇ ਦੁਆਲੇ ਕਿੰਨੀਆਂ ਕੁ ਟੀਮਾਂ ਕੰਮ ਕਰ ਰਹੀਆਂ ਨੇ ਕੈਂਪ ਦੇ ਨੇੜੇ ਨੇੜੇ ਜਾਂ ਜਿਹੜੇ ਆਲੇ ਦੁਆਲੇ ਪਿੰਡ ਨੇ, ਕਿੰਨੀਆਂ ਟੀਮਾਂ ਕੰਮ ਕਰ ਰਹੀਆਂ ਨੇ ਲਗਭਗ?
ਦੇਖੋ, ਲਗਭਗ ਹਰ ਸੰਸਥਾ ਜਿਹੜੀ ਆ, ਚਾਹੇ ਸੰਪਰਦਾਵਾਂ ਨੇ, ਜਥੇ ਨੇ, ਹਨਾ, ਬਾਬਿਆਂ ਦੇ ਅੱਜ ਵੀ ਕਾਫੀ ਟਰਾਲੀਆਂ ਆਈਆਂ ਸੀ ਲੰਗਰ ਲੈ ਕੇ, ਤੇ ਉਹ ਸਾਹਮਣੇ ਬਾਬੇ ਗੁਰੂ ਕੇ ਬਾਗ ਵਾਲੇ ਵੀ ਜਿਹੜੇ ਨੇ, ਉਹਨਾਂ ਦਾ ਵੀ ਲੰਗਰ ਲੱਗਾ ਆ, ਖਾਲਸਾ ਏਡ ਵਾਲੇ ਵੀ ਇੱਥੇ ਹੈਗੇ ਨੇ, ਇਨੀਸ਼ੀਏਟਰ ਆਫ ਚੇਂਜ ਵਾਲੇ ਵੀ ਹੈਗੇ ਨੇ। ਇਹਦਾ ਅਲੱਗ-ਅਲੱਗ ਆਪਣੇ ਤੌਰ ਤੇ ਕਾਫੀ ਲੱਗੇ ਨੇ, ਪਰ ਸਾਨੂੰ ਲੱਗਦਾ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਮੈਨੇਜ ਕਰਨ ਦੀ ਜ਼ਰੂਰਤ ਆ। ਇਹ ਬੜਾ ਖੁੱਲਾ ਜਿਹਾ ਕੰਮ ਹੋ ਗਿਆ। ਸੋ ਉਹਦੇ ਲਈ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਨੁਮਾਇੰਦਾ ਇਕੱਤਰਤਾ ਵੀ ਰੱਖਾਂਗੇ, ਜੇ ਸਾਨੂੰ ਸਾਰਿਆਂ ਨੇ ਹਾਂ ਕਰਤੀ ਉਸ ਚੀਜ਼ ਦੀ ਵੀ ਹਾਂਜੀ ਤੁਹਾਡਾ ਜਿਹੜਾ ਆਈਡੀਆ ਉਹ ਠੀਕ ਆ। ਅਸੀਂ ਇਹ ਚਾਹੁੰਦੇ ਹਾਂ ਵੀ ਸਾਰੀਆਂ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਨੇ, ਇਹਨਾਂ ਦੇ ਨੁਮਾਇੰਦੇ ਪਹਿਲਾਂ ਇੱਕ ਜਗ੍ਹਾ ਤੇ ਬਹਿਣ, ਜ਼ਿੰਮੇਵਾਰ ਬੰਦੇ, ਫਿਰ ਉਹ ਅਸੀਂ ਏਰੀਏ ਵੰਡੀਏ ਤੇ ਏਰੀਆ ਵਾਈਜ਼ ਕੈਂਪ ਵੰਡੀਏ। ਇੱਕ ਜਗ੍ਹਾ ਤੇ 4-4 5-5 ਕੈਂਪ ਲਾਉਣ ਦੀ ਜ਼ਰੂਰਤ ਨਹੀਂ ਗੀ। ਇੱਕ ਜਗ੍ਹਾ ਤੇ ਇੱਕ ਕੈਂਪ ਲੱਗਾ ਹੋਵੇ, ਉਹਦੇ ਆਲੇ ਦੁਆਲੇ ਦੇ ਪਿੰਡਾਂ ਨੂੰ ਉਹ ਕਵਰ ਕਰੇ, ਦੂਸਰੇ ਪਿੰਡਾਂ 'ਚ ਦੂਸਰੀ ਟੀਮ ਦਾ ਕੈਂਪ ਹੋਵੇ, ਉਹਨਾਂ ਨੂੰ ਉਹ ਕਵਰ ਕਰੇ। ਸੋ ਹਾਲ ਦੀ ਘੜੀ ਇਹ ਹੋ ਰਿਹਾ ਵੀ ਸਾਰੇ ਇੱਕ ਜਗ੍ਹਾ ਆ ਰਹੇ ਆ, ਕਿਤੇ ਕੋਈ ਵੀ ਨਹੀਂ ਜਾ ਰਿਹਾ। ਸੋ ਹਾਲਾਂਕਿ ਲੋਕੀ ਇਹ ਨਹੀਂ ਮੈਂ ਕਹਿ ਰਿਹਾ ਕਿ ਲੋਕਾਂ ਦੇ ਅੰਦਰ ਕੋਈ ਭਾਵਨਾ ਨਹੀਂ, ਪਰ ਉਹਨੂੰ ਥੋੜਾ ਮੈਨੇਜ ਕਰਨ ਦੀ ਜ਼ਰੂਰਤ ਆ। ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ, ਈਵਨ ਆਰਟਿਸਟ ਜਿੰਨੇ ਨੇ ਆਪਣੇ ਆਪਣੇ ਤੌਰ ਤੇ ਮਦਦ ਕਰਨਾ ਚਾਹੁੰਦੇ ਨੇ, ਉਹਦਾ ਇੱਕ ਤਰੀਕਾਕਾਰ ਅਸੀਂ ਬਣਾਵਾਂਗੇ ਵੀ ਇੱਕ ਤਰੀਕੇ ਨਾਲ ਮਦਦ ਕਰੀਏ। ਅਸੀਂ ਐਦਾਂ ਖੁੱਲੀ ਮਦਦ ਕੀਤਿਆਂ ਕਿਤੇ ਨਹੀਂ ਜਾਵਾਂਗੇ। ਜਿਹੜੇ ਸਾਨੂੰ ਗੁਰਬਾਣੀ ਵੀ ਕਹਿੰਦੇ ਨੇ ਵੀ ਦਾਨ ਵੀ ਕਰਨਾ ਅਕਲ ਨਾਲ ਕਰਨਾ ਚਾਹੀਦਾ। ਸੋ ਅਸੀਂ ਸਾਨੂੰ ਸਿੱਖਾਂ ਨੂੰ ਇਹ ਜੇ ਗੱਲ ਸਾਡੀ ਝੋਲੀ 'ਚ ਪਾਈ ਗਈ ਤੇ ਅਸੀਂ ਦਾਨ ਵੀ ਥੋੜਾ ਅਕਲ ਵਰਤ ਕੇ ਜਿਹੜਾ ਉਹ ਨਾਲ ਨਾਲ ਕਰਨਾ। ਮੈਂ ਨਹੀਂ ਕਹਿ ਰਿਹਾ ਵੀ ਅਜੇ ਜਿੰਨੇ ਕਰ ਰਹੇ ਇਹਨਾਂ ਕੋਲ ਅਕਲ ਨਹੀਂ ਹੈਗੀ, ਵਰਤ ਰਹੇ ਨੇ, ਪਰ ਇਹਨੂੰ ਥੋੜਾ ਜਿਹਾ ਹੋਰ ਬੈਟਰ ਮੈਨੇਜ ਕਰਨ ਦੀ ਜ਼ਰੂਰਤ ਆ।
ਕਿਉਂਕਿ ਅਸੀਂ ਵੀ ਦੇਖਿਆ ਕਈ ਪਿੰਡਾਂ ਦੇ ਵਿੱਚ ਅਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਰਾਵਾਂ ਦੇ ਵਿੱਚ, ਰਸਤਿਆਂ ਦੇ ਵਿੱਚ, ਸਫੈਦਿਆਂ ਦੇ ਨੇੜੇ ਤੇੜੇ ਕਿਤੇ ਜਿਹੜਾ ਡੰਗਰਾਂ ਦਾ ਅਚਾਰ ਆ ਜਾਂ ਇਹੋ ਜਿਹੀਆਂ ਚੀਜ਼ਾਂ ਲਪੇਟੀਆਂ ਹੋਈਆਂ ਉਹ ਪਈਆਂ ਰੁਲ ਰਹੀਆਂ ਨੇ।
ਉਹੀ ਨਾ, ਜਿਹੜਾ ਬੰਦਾ ਬਾਹਰੋਂ ਆਉਂਦਾ ਉਹਨੂੰ ਭਾਜੀ ਪਤਾ ਨਹੀਂਗਾ ਵੀ ਗਾਂਹ ਡੇਰੇ ਕਿੱਥੇ ਨੇ, ਕੌਣ ਕਿੱਥੇ ਆ। ਉਹ ਕੋਈ ਲੋਕਲ ਬੰਦਾ ਨਾਲ ਹੋਵੇ ਜਿਹੜਾ ਜ਼ਿੰਮੇਵਾਰ ਹੋਵੇ ਤਾਂ ਪਹੁੰਚਾਏ, ਪਰ ਉਹ ਤਾਂ ਹੋਵੇਗਾ ਜੇ ਇੱਕ ਬੰਦੇ ਕੋਲ ਕੁਝ ਪਿੰਡਾਂ ਦੀ ਜ਼ਿੰਮੇਵਾਰੀ ਹੈਗੀ ਹੈ ਕਿਸੇ ਇੱਕ ਧਿਰ ਦੇ ਕੋਲ।
ਇੱਕ ਕਿਸੇ ਪਿੰਡ ਵਾਲਿਆਂ ਨੇ ਅੱਜ ਇਹ ਵੀ ਕਿਹਾ ਕਿ ਜੇ ਤੁਹਾਡੀ ਉੱਥੋਂ ਕੈਂਪ ਤੱਕ ਪਹੁੰਚ ਆ, ਸਾਡੀ ਇਹ ਸੁਨੇਹਾ ਜ਼ਰੂਰ ਪਹੁੰਚਾਇਓ ਕਿ ਜੇ ਪਿੱਛੋਂ ਗੱਡੀ ਜਾਂ ਟਰਾਲੀ ਜਾਂ ਕਿਸ਼ਤੀ ਆਉਂਦੀ ਆ ਤਾਂ ਉਹਨਾਂ ਨੇ ਇਹ ਬੇਨਤੀ ਕੀਤੀ ਹੈ ਕਿ ਕਈ ਲੋਕ ਪਿੰਡ ਦੇ ਬਾਹਰ-ਬਾਹਰ ਜਿਹੜਾ ਆ ਉਹ ਸਾਰਾ ਚੀਜ਼ਾਂ ਰੱਖ ਕੇ ਚਲੇ ਜਾਂਦੇ ਨੇ ਜਿਹੜੀਆਂ ਕਿਸੇ ਕੰਮ ਨਹੀਂ ਆਉਂਦੀਆਂ। ਉਹ ਕਹਿੰਦੇ ਕਿ ਜੇ ਟਰਾਲੀ ਜਾਂ ਗੱਡੀ ਜਾਂ ਕਿਸ਼ਤੀ ਆਉਂਦੀ ਆ, ਉਹਨਾਂ ਨੂੰ ਬੇਨਤੀ ਆ ਕਿ ਜੇ ਤੁਸੀਂ ਪਿੰਡ ਤੱਕ ਆ ਗਏ ਹੋ ਤਾਂ ਅੰਦਰ ਜਿਹੜੀ ਸੇਫ ਜਗ੍ਹਾ ਜਿੱਥੇ ਸਮਾਨ ਪਹੁੰਚਦਾ ਹੋ ਸਕੇ, ਇਹ ਚੀਜ਼ ਉਹਨਾਂ ਨੇ ਕਿਹਾ ਸੁਨੇਹਾ ਜ਼ਰੂਰ।
ਸਾਰੀਆਂ ਚੀਜ਼ਾਂ ਮੈਂ ਤਾਂ ਹੀ ਕਹਿ ਰਿਹਾ, ਮਿਸਮੈਨੇਜਮੈਂਟ ਕਾਫੀ ਹੋ ਰਹੀ ਆ। ਇਹਨੂੰ ਥੋੜਾ ਮੈਨੇਜ ਕਰਨ ਦਾ ਜਿਹੜਾ ਵਾ ਉਹ ਤਰੀਕਾ ਕਾਰ ਚਾਹੀਦਾ ਆ, ਔਰ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਨਾ ਆਪੋ ਆਪਣੀ ਹਉਮੈ ਤਿਆਗਣੀ ਪੈਣੀ ਹੈ। ਯਾਰ ਬੰਦੇ ਮੰਨਦੇ ਨਹੀਂ, ਜਿਹੜਾ ਮੈਂ ਸ਼ਬਦ ਵਰਤਿਆ ਕਈਆਂ ਨੇ ਕਹਿਣਾ ਯਾਰ ਮੈਂ ਬਕਵਾਸ ਮਾਰਦਾ ਹੀ, ਪਰ ਜਿਹੜੀ ਇਹ ਦੌੜ ਆ ਨਾ ਵੀ ਸਾਰੇ ਸਾਰੀ ਜਗ੍ਹਾ ਪਹੁੰਚ ਜਾਣ, ਇਹ ਹਉਮੈ ਚੋਂ ਨਿਕਲਦੀ ਹੈ। ਠੀਕ ਹੈ, ਜਦ ਹਰ ਇੱਕ ਨੂੰ ਲੱਗਦਾ ਵੀ ਮੇਰੀ ਸੰਸਥਾ ਦਾ ਇੱਥਾਂ ਵੀ ਨਾ ਚੱਲ ਜੇ, ਇੱਥੇ ਵੀ ਚੱਲ ਜੇ, ਇੱਥੇ ਵੀ ਚੱਲ ਜੇ। ਇੱਥੇ ਇਹ ਹਾਲਾਤ ਨਾਮ ਭੇਜਣ ਦੇ ਨਹੀਂਗੇ, ਇਹ ਹਾਲਾਤ ਲੋਕਾਂ ਦੀ ਮਦਦ ਕਰਨ ਦੇ ਨੇ, ਤੇ ਮਦਦ ਅਸੀਂ ਕਿਸੇ ਤਰੀਕਾਕਾਰ ਨਾਲ ਕਰੀਏ। ਸੰਸਥਾਵਾਂ ਤੇ ਇਹੋ ਜਿਹੀਆਂ ਵੀ ਹੈਗੀਆਂ ਨੇ ਜਿਹੜੀਆਂ 50-50 ਪਿੰਡ ਕੱਲੀਆਂ ਸਾਂਭ ਸਕਦੀਆਂ ਨੇ, ਤੇ ਕਈ ਨਿੱਕੀਆਂ ਵੀ ਹੈਗੀਆਂ ਨੇ ਜਿਹੜੀਆਂ ਭਰਾ 10 ਘਰ ਮਸਾਂ ਸਾਂਭ ਸਕਦੀਆਂ, ਪਰ ਸਾਰੇ ਕੋਸ਼ਿਸ਼ ਇਹ ਕਰਦੇ ਪਏ ਵੀ ਅਸੀਂ ਸਭ ਜਗ੍ਹਾ ਫੈਲ ਜਾਈਏ। ਸੋ ਅਸੀਂ ਇਹ ਸਭ ਜਗ੍ਹਾ ਫੈਲਣ ਵਾਲਾ ਕੰਮ ਜਿਹੜਾ ਵਾ ਇਹਨੂੰ ਥੋੜਾ ਬੰਦ ਕਰੀਏ। ਇਹ ਜਿੱਥੇ ਜਿਹੜਾ ਜ਼ਿੰਮੇਵਾਰ ਆ ਉੱਥੇ ਉਹਨੂੰ ਜ਼ਿੰਮੇਵਾਰੀ ਦੇ ਕੇ ਸਾਰੇ ਉਹਦੀ ਮਦਦ ਕਰੀਏ। ਸੋ ਇਦਾਂ ਦਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਬਹੁਤ ਕੁਝ ਮਿਸਮੈਨੇਜ ਆ। ਮੈਨੂੰ ਹੁਣ ਡਾਕਟਰ ਉਦੇਵਾ ਸਾਹਿਬ ਮਿਲੇ, ਆਂਦੇ ਨੂੰ ਪਿੰਡ ਇੱਕ ਬੰਦਾ ਮਿਲਿਆ, ਉਹ ਗਲ ਪੈਣ ਨੂੰ ਜਾਵੇ, ਉਹ ਆਂਦਾ ਤੁਸੀਂ ਸੇਵਾ ਨਹੀਂ ਕਰਨ ਦੇ, ਆਂਦਾ ਤੁਸੀਂ ਤੇ ਭੱਠਾ ਬਾਲੀ ਜਾਂਦੇ। ਉਹਨੇ ਕਿਉਂ ਕਹੀ ਇਹ ਗੱਲ? ਉਹਨੇ ਇਸ ਕਰਕੇ ਕਹੀ, ਆਂਦਾ ਵੀ ਪਿੰਡ ਦੇ ਵਿੱਚ ਕਈ ਐਸੇ ਘਰ ਨੇ ਜਿਨ੍ਹਾਂ ਦਾ ਨੁਕਸਾਨ ਕੋਈ ਨਹੀਂ ਹੋਇਆ, ਉਹਨਾਂ ਨੇ ਘਰ ਇੰਨੇ ਭਰ ਲਏ ਨੇ ਵੀ ਕੱਲ ਨੂੰ ਉਹਨਾਂ ਨੇ ਜਦੋਂ ਕੰਮ ਦੀ ਜ਼ਰੂਰਤ ਪਈ ਤੇ ਕੰਮ ਕਰਨ ਘਰੋਂ ਨਹੀਂ ਨਿਕਲਣਾ, ਕਿਉਂਕਿ ਘਰੇ ਪਹਿਲਾਂ ਹੀ ਭੰਡਾਰ ਬਥੇਰੇ। ਫਿਰ ਜਦੋਂ ਉਹਨਾਂ ਨੂੰ ਸਮਝਾਇਆ, ਕਹਿੰਦੇ ਅਸੀਂ ਵੀ ਨਹੀਂ, ਅਸੀਂ ਤੇ ਬਾਹਰੋਂ ਆਏ ਹਾਂ, ਅਸੀਂ ਤੇ ਸੇਵਾ ਕਰਦੇ ਹਾਂ ਵੀ ਇਹ ਤਾਂ ਲੋਕਾਂ ਨਾਲ ਪਛਾਣ, ਪਰ ਉਹ ਸਮਝਿਆ ਭਾਵਨਾ ਨੂੰ ਵੀ ਠੀਕ ਹੈ, ਤੁਹਾਡੀ ਭਾਵਨਾ ਦਾ ਠੀਕ ਆ, ਪਰ ਇੱਕ ਵਾਰੀ ਆਂਦੇ ਉਹ ਖਿੱਚ ਕੇ ਪਿਆ ਵੀ ਯਾਰ ਤੁਸੀਂ ਕੀ ਕਰਦੇ ਪਏ ਹੋ। ਉਹ ਜਿਹੜੀ ਖਿੱਚ ਆ ਨਾ ਲੋਕਾਂ ਦੀ ਵੀ ਜ਼ਰੂਰਤਮੰਦ ਬੰਦਿਆਂ ਨੂੰ ਜ਼ਰੂਰਤ ਵਾਲੀਆਂ ਚੀਜ਼ਾਂ ਚਾਹੀਦੀਆਂ ਨੇ, ਉਹਨਾਂ ਭੇਜੀਆਂ ਜਾਣ। ਇੱਥੇ ਅਸੀਂ ਹੁਣ ਇਸੇ ਕਰਕੇ ਸਾਰਾ ਇੱਕ ਤਰਤੀਬ ਬਣਾਈ ਆ, ਅਸੀਂ ਇੱਥੋਂ ਕਿਸੇ ਨੂੰ ਕੁਝ ਨਹੀਂ ਦੇ ਰਹੇ ਕੈਂਪ ਦੇ ਵਿੱਚੋਂ, ਕਿਉਂਕਿ ਇੱਥੇ ਜਿਹੜਾ ਆ ਰਿਹਾ ਬਹੁਤੇ ਤੇ ਅਜਨਾਲੇ ਦੇ ਲੋਕਲ ਹੀ ਆ ਕੇ ਚੁੱਕ ਕੇ ਲੈ ਜਾਣਗੇ, ਇਦਾਂ ਜਿਵੇਂ ਵੰਡਣ ਲੱਗੇ। ਇੱਥੇ ਜਿਹੜੀ ਚੀਜ਼ ਹੈ ਇਹ ਡੰਪ ਹੋ ਰਹੀ ਆ। ਬੰਦੇ ਜ਼ਿੰਮੇਵਾਰ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਦੇ ਨਾਮ ਲਿਖੇ ਜਾਂਦੇ ਨੇ। ਨਾਮ ਲਿਖਣ ਤੋਂ ਬਾਅਦ ਉਹਨਾਂ ਦਾ ਪਿੰਡ, ਫੋਨ ਨੰਬਰ ਸਾਰਾ ਕੁਝ ਲਿਖਿਆ ਜਾਂਦਾ। ਫਿਰ ਉਸ ਪਿੰਡ ਦੀ ਜ਼ਰੂਰਤ ਦੇ ਹਿਸਾਬ ਦੇ ਨਾਲ ਅਸੀਂ ਅਲੱਗ-ਅਲੱਗ ਪਿੰਡਾਂ ਦੀਆਂ ਲਿਸਟਾਂ ਬਣਾਈਆਂ, ਜਿਹੜੇ ਜਿਹੜੇ ਬੰਦੇ ਸਾਡੇ ਕੋਲ ਆਉਂਦੇ ਨੇ। ਫਿਰ ਉਹ ਪਿੰਡਾਂ ਦੀ ਅਸੀਂ ਵੇਖਦੇ ਹਾਂ ਕਿ ਇਸ ਪਿੰਡ ਦੇ ਵਿੱਚ ਜ਼ਿਆਦਾ ਚਾਰੇ ਦੀ ਜ਼ਰੂਰਤ ਆਈ ਹੈ, ਚਾਰੇ ਵਾਲੀ ਟਰਾਲੀ ਨੂੰ ਉੱਥੇ ਭੇਜਿਆ ਜਾਂਦਾ। ਉੱਥੇ ਜਾ ਕੇ ਅਸੀਂ ਫਿਰਨੀ ਤੇ ਸੁੱਟ ਕੇ ਨਹੀਂ ਹੁੰਦੇ, ਜਿਹੜੀ ਤੁਸੀਂ ਗੱਲ ਕੀਤੀ, ਬੰਦਿਆਂ ਨੂੰ ਫੋਨ ਕੀਤੇ ਜਾਂਦੇ ਨੇ। ਜਿਹੜੇ ਬੰਦੇ ਦੇ ਘਰ ਜਾ ਕੇ ਫੋਨ ਕਰੀਦਾ, ਉਹਦਾ ਘਰ ਜਾ ਕੇ ਵੇਖੀਦਾ ਵੀ ਵਾਕਿਆ ਜ਼ਰੂਰਤ ਹੈ ਬੰਦੇ ਨੂੰ, ਵੀ ਉਦਾਂ ਹੀ ਨਾ ਕੰਮ ਦਵੱਲੀ ਆਉਂਦੇ ਹੁਣ। ਸੋ ਇਹ ਸਾਨੂੰ ਕਰਨਾ ਇਸ ਕਰਕੇ ਪਿਆ ਵੀ
ਵੇਸਟ ਨਾ ਹੋਵੇ ਕੁਝ,
ਵੇਸਟ ਵਾਲੀ ਗੱਲ ਭਾਜੀ ਹੋ ਰਿਹਾ, ਵੇਸਟ ਹੋ ਜੇ ਉਹ ਗੱਲ ਨਹੀਂ ਹੁੰਦੀ, ਜ਼ਰੂਰਤਮੰਦ ਤੱਕ ਪਹੁੰਚਣੋਂ ਨਾ ਰਵੇ।
ਜਿਹਨੂੰ ਜ਼ਰੂਰਤ ਆ ਉਹਦੇ ਕੋਲ ਪਹੁੰਚੀ ਨਹੀਂ ਚੀਜ਼, ਫਾਇਦਾ
ਹਾਂ, ਵੇਸਟ ਹੁੰਦੀ ਵੀ ਜਦੋਂ ਸਾਰਿਆਂ ਤੱਕ ਪਹੁੰਚ ਵੀ ਜਾਵੇ, ਉਹ ਤੋਂ ਬਾਅਦ ਜੇ ਬਚ ਵੀ ਜਾਊ ਤਾਂ ਕੋਈ ਗੱਲ ਨਹੀਂ।
ਉਹ ਕੋਈ ਗੱਲ ਨਹੀਂ।
ਹਾਂ, ਪਰ ਇਹ ਪਹਿਲਾਂ ਹੀ ਨਾ ਇਹ ਉਹ ਵੀ ਜਿਹਨੂੰ ਚਾਹੀਦਾ ਉਹ ਵਿਚਾਰਾ ਰਹਿ ਜੇ, ਤੇ ਉਹਦੇ ਲਈ ਇਹ ਸਾਨੂੰ ਇੱਕ ਫਿਲਟਰ ਤਾਂ ਲਾਉਣਾ ਪਿਆ ਵੀ ਕਈ ਉਦਾਂ ਵੀ ਬੜੇ ਲੈ ਗਏ ਨੇ। ਹੁਣ ਉਹ ਉਦਾਂ ਵਾਲਿਆਂ ਨਿਸ਼ਾਨਾਂ ਲਈ ਸਾਨੂੰ ਜੈਨੂਅਨ ਬੰਦੇ ਤੇ ਵੀ ਫਿਲਟਰ ਲਾਉਣਾ ਪਿਆ ਵੀ ਤੇਰਾ ਵੀ ਅਸੀਂ ਵੇਖ ਕੇ ਤੈਨੂੰ ਦੇਣਾ ਹੈ, ਠੀਕ ਹੈ। ਸੋ ਇਹ ਗੱਲਾਂ ਕਿਸੇ ਨੂੰ ਅਟਪਟੀਆਂ ਲੱਗ ਸਕਦੀਆਂ ਮੇਰੀਆਂ ਵੀ ਯਾਰ ਤੁਸੀਂ ਦੇ ਵੀ ਰਹੇ ਹੋ ਤਾਂ ਇਦਾਂ ਕਰ ਕਰਕੇ ਦੇ ਰਹੇ ਹੋ। ਇਹ ਇਸੇ ਕਰਕੇ ਵੀ ਵੇਖੋ ਸੰਗਤ ਦਾ ਦਸਵੰਧ ਆ, ਕਿਸੇ ਦੀ ਹਰਾਮ ਦੀ ਕਮਾਈ ਨਹੀਂ ਹੈਗੀ। ਤੇ ਸਾਡੇ ਸਿੱਖਾਂ ਦੇ ਵਿੱਚ ਇਹ ਗੱਲ ਹੈ ਵੀ ਜਿਹੜਾ ਦਸਵੰਧ ਹੁੰਦਾ ਨਾ, ਇਹ ਜ਼ਹਿਰ ਦੇ ਬਰਾਬਰ ਹੁੰਦਾ। ਇਹਨੂੰ ਜੇ ਸਹੀ ਵਰਤ ਲੋਗੇ ਤੇ ਇਹ ਦਵਾਈ ਦਾ ਕੰਮ ਕਰ ਜਾਂਦਾ ਆ, ਜੇ ਇਹਨੂੰ ਨਜਾਇਜ਼ ਦਓਗੇ ਤੇ ਤੁਹਾਨੂੰ ਮਾਰੇਗਾ। ਸੋ ਅਸੀਂ ਨਹੀਂ ਚਾਹੁੰਦੇ ਵੀ ਨਜਾਇਜ਼ ਕਿਸੇ ਨੂੰ ਦੇ ਦੇ ਕੇ ਮਾਰ ਹੀ ਦਈਏ, ਅਗਲੇ ਨੇ ਮਰਨਾ ਉਹਦੀ ਇੱਛਾ ਤੇ ਉਹਦੀ ਗੱਲ ਵੱਖਰੀ, ਪਰ ਅਸੀਂ ਜਾਣ ਕੇ ਤਾਂ ਨਾ ਮਾਰੀ ਜਾਈਏ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਹੀ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਬਾਕੀਆਂ ਨੂੰ ਵੀ ਅਸੀਂ ਇਸੇ ਲਾਈਨ ਦੇ ਵਿੱਚ ਜੇ ਸਾਡਾ ਆਈਡੀਆ ਉਹਨਾਂ ਨੂੰ ਠੀਕ ਲੱਗਦਾ ਆ, ਬਾਕੀ ਸੰਸਥਾਵਾਂ ਨੂੰ ਅਸੀਂ ਇੱਕ ਇਕੱਤਰਤਾ, ਨੁਮਾਇੰਦਾ ਇਕੱਤਰਤਾ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਅਸੀਂ ਜਗ੍ਹਾ ਤੇ ਪਲੇਸ ਹੋ ਸਕਦਾ ਅੰਮ੍ਰਿਤਸਰ 5-6 ਤਰੀਕ ਤੱਕ ਜਿਹੜੀ ਉਹਦੀ ਕੋਈ ਤਰੀਕ, ਉਹਦੇ ਵਿੱਚ ਅਸੀਂ ਜਗ੍ਹਾ ਦੇ ਹਿਸਾਬ ਨਾਲ ਵੇਖ ਕੇ ਉਹਨਾਂ ਨੂੰ ਸੱਦ ਕੇ ਆਪਣਾ ਆਈਡੀਆ ਉਹਨਾਂ ਨੂੰ ਦੇਵਾਂਗੇ ਵੀ ਸਾਰਿਆਂ ਦੀ ਸੇਵਾ ਪ੍ਰਵਾਨ ਆ, ਪਰ ਇਹਨੂੰ ਥੋੜਾ ਜਿਹਾ ਮੈਨੇਜ ਕਰੀਏ ਆਪਾਂ ਚੀਜ਼ਾਂ ਨੂੰ, ਏਰੀਆ ਵੰਡੀਏ, ਪਿੰਡ ਵੰਡੀਏ। ਲੰਮੀ ਲੜਾਈ ਜੇ ਲੱਗਣੀ ਆ, ਇਹ ਨਾ ਨਾ ਹੋਵੇ ਵੀ ਕੱਲ ਨੂੰ ਜਦੋਂ ਹੁੰਦਾ ਕਿ ਸੋਸ਼ਲ ਮੀਡੀਆ ਤੇ ਇੱਕ ਪਿੰਡ ਦੀ ਗੱਲ ਪਹੁੰਚ ਜਾਂਦੀ ਵੀ ਇਹ ਪਿੰਡ ਦਾ ਬੜਾ ਮੰਦਾ ਹਾਲ, ਸਵੇਰੇ ਸਾਰੀ ਸੰਗਤ ਉੱਥੇ ਢੁੱਕ ਜਾਂਦੀ ਹੈ। ਸੋ ਜੇ ਏਰੀਏ ਵੰਡੇ ਹੋਣਗੇ, ਉੱਥੇ ਕੋਈ ਸੰਸਥਾ ਜਥੇਬੰਦੀ ਇੱਕ ਜ਼ਿੰਮੇਵਾਰੀ ਲੈ ਕੇ ਬੈਠੀ ਹੋਏਗੀ, ਚੀਜ਼ਾਂ ਸਮਾਨ ਉਹਦੇ ਕੋਲ ਆਵੇ, ਉਹਦੇ ਕੋਲ ਅੱਗੇ ਪਿੰਡਾਂ ਦੀ ਲਿਸਟ ਹੋਏਗੀ ਵੀ ਉਹਨੂੰ ਪਤਾ ਵੀ ਹੋਏਗਾ ਵੀ ਕਿਹੜੇ ਪਿੰਡ ਮੈਂ ਪਹੁੰਚਾਤਾ, ਕਿਹੜੇ ਨਹੀਂ ਪਹੁੰਚਾਇਆ। ਐਦਾਂ ਦੇ ਇੱਕ ਪਿੰਡ ਚਲ ਗਿਆ, ਦੂਜੀ ਸੰਸਥਾ ਵੀ ਉੱਥੇ, ਤੀਜੀ ਵੀ ਉੱਥੇ, ਚੌਥੀ ਵੀ ਉੱਥੇ ਤੇ ਪੰਜਵਾਂ ਪਿੰਡ ਭਾਵੇਂ ਉਹਦਾ ਰਹਿ ਜੇ। ਜਦੋਂ ਜ਼ਿੰਮੇਵਾਰੀ ਹੋਏਗੀ ਇੱਕ ਦੇ ਕੋਲ ਤੇ ਸਾਰਾ ਉਹਦਾ ਸਹਿਯੋਗ ਦੇਣਗੇ। ਜੇ ਮੰਨ ਲਓ ਇੱਥੇ ਅਸੀਂ ਬੈਠੇ ਹਾਂ ਤੇ ਇੱਥੇ ਜੇ ਕਿਸੇ ਨੂੰ ਹੋਰ ਨੇ ਇੱਥੇ ਜ਼ਿੰਮੇਵਾਰੀ ਉਹ ਲੈ ਲੈਣ, ਅਸੀਂ ਇਦਾਂ ਬਣਿਆ ਬਣਾਇਆ ਛੱਡ ਕੇ ਚੱਲ ਜਾਂਗੇ ਉਹਨਾਂ ਦੇ ਕੋਲ ਵੀ ਭਾਈ ਤੁਸੀਂ ਜ਼ਿੰਮੇਵਾਰੀ ਸਾਂਭੋ। ਜੇ ਕਿਤੇ ਵੀ ਸਾਨੂੰ ਲੱਗੇ ਵੀ ਸਭ ਜਗ੍ਹਾ ਤੇ ਸੰਗਤ ਨੇ ਜ਼ਿੰਮੇਵਾਰੀ ਸਾਂਭ ਲਈ ਆ ਤੇ ਅਸੀਂ ਉੱਥੇ ਉੱਥੇ ਨਾਲ ਸਹਿਯੋਗ ਵੀ ਦੇਵਾਂਗੇ। ਇਹ ਨਹੀਂ ਵੀ ਅਸੀਂ ਕਹਿੰਦੇ ਵੀ ਇੱਥੇ ਹੀ ਸਾਰੇ ਆ ਜਾਣ ਤੇ ਦਲ ਖਾਲਸਾ ਦੇ ਨਾਮ ਹੇਠ ਹੀ ਚੱਲਣ, ਪਰ ਜ਼ਿੰਮੇਵਾਰੀ ਕਿਸੇ ਤਰੀਕੇ ਕਾਰ ਦੇ ਨਾਲ ਵੰਡਣੀ ਪੈਣੀ ਹੈ ਸਾਨੂੰ। ਐਦਾਂ ਇਹ ਨਹੀਂ ਸਾਡੇ ਕੋਲ ਇਹਦਾ ਸੈੱਟ ਆਉਣਾ। ਐਦਾਂ 10-10 ਪਿੰਡ ਗੋਦ ਲੈ ਕੇ ਕੀ ਕਰਾਂਗੇ? ਉਹ ਤਰੀਕੇ ਦੇ ਨਾਲ ਗੋਦ ਲਏ ਜਾਣ, ਤਰੀਕੇ ਦੇ ਨਾਲ ਉਹਨਾਂ ਨੂੰ ਸਾਂਭਿਆ ਜਾਵੇ। ਕਲਾਕਾਰਾਂ ਨੂੰ ਵੀ ਸਾਡੀ ਇਹ ਰਿਕੁਐਸਟ ਹੋਏਗੀ ਵੀ ਤੁਸੀਂ ਵੀ ਆਪਣੇ ਨੁਮਾਇੰਦੇ ਉਸ ਇਕੱਤਰਤਾ ਦੇ ਵਿੱਚ ਭੇਜਿਓ ਤਾਂ ਕਿ ਅਸੀਂ ਪਿੰਡਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੰਡ ਸਕੀਏ ਵੀ ਭਾਈ ਜੇ ਤੁਸੀਂ 10 ਪਿੰਡ ਲੈਣੇ ਨੇ ਤੁਸੀਂ ਆਹ ਲੈ ਲਓ, ਦੂਜਾ ਬੰਦਾ ਆਹ ਲੈ ਲੇ, ਤੀਜੀ ਸੰਸਥਾ ਆਹ ਲੈ ਲੇ, ਪੰਜਵੀਂ ਸੰਸਥਾ ਆਹ ਲੈ ਲੇ। ਜੇ 200, 300, 400 ਪਿੰਡ Punjab ਦਾ ਮਾਰ ਹੇਠ ਵੀ ਆਇਆ ਹੋਵੇ, ਮੰਨ ਲਓ ਮੈਕਸਿਮਮ ਮੈਂ ਕਹਿੰਦਾ 1200 ਪਿੰਡ ਵੀ ਆਇਆ ਹੋਵੇ, ਤੇ ਮੈਨੂੰ ਨਹੀਂ ਲੱਗਦਾ ਵੀ 100 ਤੋਂ ਘੱਟ ਸੰਸਥਾਵਾਂ ਹੈਗੀਆਂ। ਕਿੰਨੇ ਕਿੰਨੇ ਪਿੰਡ ਆਉਂਦੇ ਨੇ, ਠੀਕ ਹੈ, ਮਸਾਂ ਮਤਲਬ 10-10 20-20 ਪਿੰਡ ਆਉਣਗੇ ਤੇ ਕਈ ਸੰਸਥਾਵਾਂ ਤੇ 100-100 ਪਿੰਡ ਸਾਂਭਣ ਜੋਗੀਆਂ ਨੇ ਤੇ ਕਈ ਦੋ ਦੋ ਪਿੰਡ, ਪਰ ਉਹਨੂੰ ਇੱਕ ਤਰੀਕੇ ਨਾਲ ਅਸੀਂ ਮੈਨੇਜ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਲ ਫਿਲਹਾਲ ਲਈ ਇੱਕ ਵਾਰੀ ਫੇਰ ਦੱਸ ਦਿਓ ਕਿ ਖਾਸ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਜਿਹੜੀ ਆਉਣ ਵਾਲੇ ਦਿਨਾਂ 'ਚ ਵੀ ਉਹਨਾਂ ਦੀ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਪੈ ਸਕਦੀ।
ਖਾਸ ਵੇਖੋ ਅਜੇ ਤੇ ਚਾਰੇ ਦੀ ਪੈ ਰਹੀ ਆ ਤੇ ਤਰਪਾਲਾਂ ਦੀ ਪੈ ਰਹੀ ਆ ਮੌਸਮ ਦਾ ਵਿਗੜਨ ਦੇ ਕਰਕੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਵਾਈਆਂ ਦੀ ਬਹੁਤ ਜ਼ਰੂਰਤ ਪੈਣੀ ਆ। ਪਸ਼ੂਆਂ ਦੀਆਂ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ ਨੇ, ਇਨਸਾਨਾਂ ਦੇ ਵੀ ਜਿੱਦਾਂ ਖੁਰਕ ਵਗੈਰਾ ਜਿਹੜੀ ਆ, ਇਦਾਂ ਦੀਆਂ ਚੀਜ਼ਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਫੈਲਣੀਆਂ ਸ਼ੁਰੂ ਹੋ ਗਈਆਂ ਨੇ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆਪਾਂ ਠੀਕ ਕਰਾਂਗੇ, ਮਤਲਬ ਸਾਰੇ ਰਲ ਮਿਲ ਕੇ ਕਰਾਂਗੇ, ਇਹਨਾਂ ਚੀਜ਼ਾਂ ਦੀ ਜ਼ਰੂਰਤ ਪਏਗੀ ਆਉਣ ਵਾਲੇ ਦਿਨਾਂ 'ਚ।
ਸੋ ਇਹ ਸਨ ਸਾਡੇ ਨਾਲ ਮੰਡ ਸਾਹਿਬ, ਜਿਨ੍ਹਾਂ ਨੇ ਪ੍ਰੋਪਰ ਜਾਣਕਾਰੀ ਦਿੱਤੀ ਕਿਸ ਤਰੀਕੇ ਦੇ ਨਾਲ ਇੱਥੇ ਕੰਮ ਕੀਤਾ ਜਾ ਰਿਹਾ, ਕਿੰਨਾਂ ਚੀਜ਼ਾਂ ਦੀ ਜ਼ਰੂਰਤ ਹੈ, ਔਰ ਸਾਰੀ ਇੱਕ ਤੁਹਾਨੂੰ ਇਸ ਕੈਂਪ ਦੀ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹਰ ਚੀਜ਼ ਜਿਹੜੀ ਇੱਥੇ ਚਾਹੀਦੀ ਹੈ, ਇਸ ਇਲਾਕੇ ਦੇ ਵਿੱਚ ਜੋ ਚਾਹੀਦਾ, ਉਹ ਕੱਲੀ ਕੱਲੀ ਚੀਜ਼ ਇੱਥੇ ਮੌਜੂਦ ਆ, ਭਾਵੇਂ ਉਹ ਪਾਣੀ ਦੀਆਂ ਪੇਟੀਆਂ ਹੋਣ, ਭਾਵੇਂ ਉਹ ਖਾਣ ਪੀਣ ਦੇ ਲਈ ਰਸਦ ਹੋਵੇ, ਵੱਖੋ-ਵੱਖ ਤਰ੍ਹਾਂ ਦੇ ਨਾਲ ਜਿਸ ਤਰੀਕੇ ਨਾਲ ਪਿੱਛੋਂ ਚੀਜ਼ਾਂ ਆ ਰਹੀਆਂ ਨੇ, ਜਿਸ ਤਰੀਕੇ ਨਾਲ ਲੋਕ ਭੇਜ ਰਹੇ ਨੇ, ਮਦਦ ਕਰ ਰਹੇ ਨੇ, ਸੋ ਹਰ ਤਰ੍ਹਾਂ ਦੀ ਚੀਜ਼ ਜਿਹੜੀ ਹੈ ਉਹ ਇੱਥੇ ਪਹੁੰਚ ਰਹੀ ਹੈ। ਸੋ ਉਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਰਾਹਤ ਕੈਂਪ ਦੇ ਵਿੱਚ ਹਰ ਤਰ੍ਹਾਂ ਦੀ ਚੀਜ਼ ਹੈ, ਲੇਕਿਨ ਇਹ ਹੁਣ ਥੋੜਾ ਜਿਹਾ ਤਰਤੀਬ ਦੇ ਨਾਲ ਚੱਲਿਆ ਜਾ ਰਿਹਾ, ਖੁੱਲਾ ਕੁਝ ਵੀ ਜਿਹੜਾ ਹੈ ਉਹ ਨਹੀਂ ਚੱਲ ਰਿਹਾ, ਕਿਉਂਕਿ ਤਰੀਕੇ ਨਾਲ ਚੱਲਾਂਗੇ ਤਾਂ ਹਰ ਕਿਸੇ ਤੱਕ ਉਹ ਚੀਜ਼ ਜਿਹੜੀ ਆ ਪਹੁੰਚੇਗੀ।
ਸੋ
ਉਸ ਤਰੀਕੇ ਨਾਲ ਜਿਹੜੀ ਆ ਹਰ ਚੀਜ਼ ਜਿਹੜੀ ਆ ਲੋਕਾਂ ਤੱਕ ਪਹੁੰਚ ਸਕੇਗੀ। ਉਸ ਤਰੀਕੇ ਨਾਲ ਜਿਹੜਾ ਇੱਥੇ ਕੰਮ ਹੁਣ ਕੀਤਾ ਜਾ ਰਿਹਾ। ਕੈਮਰਾਮੈਨ ਸ਼ਮਸ਼ੀਰ ਦੇ ਨਾਲ ਮੈਂ ਪਰਮ ਸਿੰਘ, ਦੇਖਦੇ ਰਹੋ Rozana Spokesman.